ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਨਵ ਤੇ ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਇਸ ਗਰਮੀ ਦੇ ਮੌਸਮ ਵਿੱਚ ਤੁਸੀਂ ਤਿੰਨ ਕਿਹੜੀਆਂ ਚੀਜ਼ਾਂ ਆਪਣੀ diet ਦੇ ਵਿੱਚ ਐਡ ਕਰੋ ਤਾਂ ਕਿ ਤੁਸੀਂ ਜਿਹੜੀ ਲੂ ਲੱਗਣ ਦੀ ਕਿਰਿਆ ਹੁੰਦੀ ਜਾਂ ਫਿਰ ਸਰੀਰ ਵਿੱਚ ਪਾਣੀ ਦੀ ਕਮੀ ਹੋ ਜਾਂਦੀ ਆ, ਜਿਹਨੂੰ ਆਪਾਂ ਡੀਹਾਈਡਰੇਸ਼ਨ ਕਹਿੰਦੇ ਆ, ਉਹ ਤੋਂ ਆਪਾਂ ਬਚ ਸਕਦੇ ਹਾਂ ਤੇ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹਾਂ। ਕਿਉਂਕਿ ਜ਼ਿਆਦਾਤਰ ਲੋਕ ਕੀ ਕਰਦੇ ਆ ਬਈ ਜਦੋਂ ਵੀ ਪਿਆਸ ਲੱਗਦੀ ਆ, ਕੋਲਡ ਡਰਿੰਕਸ ਪੀਂਦੇ ਆ ਜਾਂ ਫਿਰ ਇੱਦਾਂ ਦੀਆਂ ਚੀਜ਼ਾਂ ਪੀਂਦੇ ਜਿਹਨੂੰ ਐਨਰਜੀ ਡਰਿੰਕ ਕਹਿੰਦੇ ਆ, ਤੇ ਉਹਦਾ ਨੁਕਸਾਨ ਹੀ ਹੁੰਦਾ, ਫਾਇਦਾ ਨਹੀਂ ਹੁੰਦਾ, ਕਿਉਂਕਿ ਹੋਰ ਵੀ ਜ਼ਿਆਦਾ ਉਹ ਪਾਣੀ ਬੋਡੀ 'ਚੋਂ ਡਰੇਨ ਕਰ ਦਿੰਦੀਆਂ, ਕਿਉਂਕਿ ਉਹਦੇ ਵਿੱਚ ਕਫੀਨ ਹੁੰਦੀ ਆ ਜਾਂ ਫਿਰ ਜ਼ਿਆਦਾ ਸ਼ੂਗਰ ਹੁੰਦੀ ਆ ਜਾਂ ਫਿਰ ਉਹ 'ਚ ਫਲੇਵਰ ਹੁੰਦੇ ਆ। ਉਹਦੀ ਜਗ੍ਹਾ ਤੁਸੀਂ ਨੰਬਰ 1 ਜਿਹੜੀ ਚੀਜ਼ ਹੁੰਦੀ ਆ ਵੀ ਪਾਣੀ ਵਿੱਚ ਨਿੰਬੂ ਪਾ ਕੇ, ਸਾਲਟ ਪਾ ਕੇ ਪੀਓ, ਯਾਨੀ ਸ਼ਿਕੰਜਵੀ ਆਪਾਂ ਕਹਿੰਦੇ ਆ। ਜੇ ਥੋੜ੍ਹੀ ਜਿਹੀ ਸ਼ੂਗਰ ਵੀ ਪਾ ਲਓ, ਉਹਦਾ ਵੀ ਕੋਈ ਨੁਕਸਾਨ ਨਹੀਂ ਹੁੰਦਾ। ਉਹਦੇ ਵਿੱਚ ਸਾਨੂੰ ਵਿਟਾਮਿਨ ਸੀ ਮਿਲਦਾ ਆ ਤੇ ਸਰੀਰ ਵਿੱਚ ਸੋਡੀਅਮ ਤੇ ਪੋਟਾਸ਼ੀਅਮ ਦੀ ਜਿਹੜੀ ਮਾਤਰਾ ਹੁੰਦੀ ਉਹ ਵੀ ਜਾਂਦੀ ਆ ਤੇ ਉਹਦੇ ਨਾਲ ਜਿਹੜੀ ਡੀਹਾਈਡਰੇਟ ਹੋਣ ਤੋਂ ਬੋਡੀ ਬਚਦੀ ਆ। ਇਹਦਾ ਇੱਕ ਪੀਣ ਵਾਲੀ ਚੀਜ਼ ਹੁੰਦੀ ਆ ਤੇ ਤੁਸੀਂ ਜ਼ਰੂਰ ਇਹਨੂੰ ਪੀਓ। ਤੇ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਹੁੰਦੀਆਂ, ਉਹਨਾਂ ਵਿੱਚ ਦਹੀਂ ਜਿਹੜਾ ਸਭ ਤੋਂ ਵਧੀਆ ਮੰਨਿਆ ਗਿਆ, ਕਿਉਂਕਿ ਦਹੀਂ ਦੇ ਵਿੱਚ ਗੁੱਡ ਬੈਕਟੀਰੀਆ ਹੁੰਦੇ ਆ। ਦਹੀਂ ਉੱਦਾਂ ਵੀ ਠੰਡਾ ਹੁੰਦਾ ਆ ਤੇ ਉਹਦੇ ਵਿੱਚ ਪ੍ਰੋਟੀਨ ਵੀ ਹੁੰਦਾ ਆ। ਉਹਦੇ ਵਿੱਚ ਇੱਦਾਂ ਦੇ ਤੱਤ ਹੁੰਦੇ ਜਿਹੜੇ ਸਾਡੇ ਡਾਈਜੈਸਟਿਵ ਸਿਸਟਮ ਨੂੰ ਸਹੀ ਰੱਖਣ ਦੇ ਵਿੱਚ ਹੈਲਪ ਕਰਦੇ ਆ ਤੇ ਅੰਦਰੋਂ ਅਸਲੀਅਤ ਵਿੱਚ ਠੰਡਕ ਮਹਿਸੂਸ ਹੁੰਦੀ ਹੈ ਉਹਦੇ ਨਾਲ। ਦਹੀਂ ਦਾ ਤੁਸੀਂ ਲੱਸੀ ਬਣਾ ਕੇ ਜਾਂ ਰਿੜਕਾ ਜਿਹਾ ਬਣਾ ਕੇ ਵੀ ਪੀ ਸਕਦੇ ਆ, ਉਹਦੇ ਵਿੱਚ ਥੋੜ੍ਹਾ ਜਿਹਾ ਸਾਲਟ ਵੀ ਪਾ ਸਕਦੇ ਆ ਤੇ ਇੱਕ ਤਰ੍ਹਾਂ ਆਪਾਂ ਨੂੰ ਅੰਦਰੋਂ ਜਿਹੜੀ ਠੰਡਕ ਚਾਹੀਦੀ ਹੁੰਦੀ ਆ, ਰੀਅਲ ਵਿੱਚ ਆਪਣੇ ਦਹੀਂ ਦੇ ਆਪਾਂ ਨੂੰ ਮਿਲਦੀ ਆ ਤੇ ਦਹੀਂ ਜ਼ਰੂਰ ਖਾਣਾ ਚਾਹੀਦਾ। ਤੇ ਕੋਸ਼ਿਸ਼ ਕਰਿਆ ਕਰੋ ਵੀ ਸਵੇਰੇ ਨਿਰਣੇ ਕਾਲਜੇ ਦਹੀਂ ਜ਼ਰੂਰ ਖਾਓ, ਕਿਉਂਕਿ ਉਦੋਂ ਢਿੱਡ ਵਿੱਚ ਜਿਹੜੇ ਗੁੱਡ ਬੈਕਟੀਰੀਆ ਦੀ ਲੋੜ ਹੁੰਦੀ ਆ, ਕਿਉਂਕਿ ਐਸਿਡ ਜਿਹਾ ਬਣਿਆ ਹੁੰਦਾ, ਉਹਨੂੰ ਠੰਡਾ ਕਰਨ ਵਾਸਤੇ ਜਿਹੜਾ ਦਹੀਂ ਬਹੁਤ ਹੀ ਜ਼ਿਆਦਾ। ਸੈਕੰਡ ਜਿਹੜੀ ਚੀਜ਼ ਹੁੰਦੀ ਆ, ਫਰੂਟਸ ਹੁੰਦੇ ਆ, ਸਪੈਸ਼ਲੀ ਜਿਹੜਾ ਤਰਬੂਜ਼ ਹੁੰਦਾ, ਗਰਮੀਆਂ ਦਾ ਇੱਕ ਬਹੁਤ ਹੀ ਉਪਹਾਰ ਵਾ ਪਰਮਾਤਮਾ ਦਾ ਜਿਹੜਾ ਤਰਬੂਜ਼ ਫਰੂਟ ਹੁੰਦਾ। ਉਹਦੇ ਵਿੱਚ ਜ਼ਿਆਦਾ ਮਾਤਰਾ ਹੁੰਦੀ ਪਾਣੀ ਦੀ। ਪਾਣੀ ਦੇ ਵਿੱਚ ਬਹੁਤ ਸਾਰੇ ਵਿਟਾਮਿਨਸ ਤੇ ਮਿਨਰਲਸ ਹੁੰਦੇ ਆ, ਨਾਲੇ ਲਾਈਕੋਪਿਨ ਨਾਂ ਦਾ ਤੱਤ ਹੁੰਦਾ ਜਿਹੜੇ ਸਾਡੇ ਹੈਲਥ ਵਾਸਤੇ ਬਹੁਤ ਹੀ ਬੈਨੀਫੀਸ਼ੀਅਲ ਹੁੰਦਾ। ਜਦੋਂ ਅਸੀਂ ਫਰੂਟ ਖਾਂਦੇ ਆ, ਇਹਦੇ ਨਾਲ ਵੀ ਡਾਈਜੈਸਟਿਵ ਸਿਸਟਮ ਸਹੀ ਰਹਿੰਦਾ ਆ, ਫੀਲਿੰਗ ਆਫ ਫੁੱਲਨੈਸ, ਮਤਲਬ ਢਿੱਡ ਭਰ ਜਾਂਦਾ ਇਹਦੇ ਨਾਲ ਜ਼ਿਆਦਾ, ਸਾਡਾ ਫਿਰ ਉਲਟਾ ਪੁਲਟਾ ਖਾਣ ਨੂੰ ਮਨ ਨਹੀਂ ਕਰਦਾ। ਕਿ ਤਰਬੂਜ ਆਪਣੀ diet ਦੇ ਵਿੱਚ ਜ਼ਰੂਰ ਐਡ ਕਰੋ। ਇਹਦਾ ਵੀ ਤੁਸੀਂ ਜੂਸ ਕੱਢ ਕੇ ਜਾਂ ਫਿਰ ਇਹਦਾ ਸ਼ੇਕ ਜਿਹਾ ਬਣਾ ਕੇ ਵੀ ਪੀ ਸਕਦੇ ਆ ਤੇ ਇਹ ਵੀ ਇੱਕ ਗਰਮੀਆਂ ਦੇ ਵਿੱਚ ਬਹੁਤ ਹੀ ਅੱਛਾ ਫੂਡ ਹੁੰਦਾ। ਗਰਮੀਆਂ ਦੇ ਵਿੱਚ ਖਾਣ ਲਈ ਜਿਹੜਾ ਨੰਬਰ 3 ਫੂਡ ਹੈਗਾ, ਉਹ ਖੀਰੇ ਯਾਨੀ ਕੁਕੁੰਬਰ। ਕੁਕੁੰਬਰ ਦੇ ਵਿੱਚ 95% ਲਗਭਗ ਪਾਣੀ ਹੁੰਦਾ ਆ, ਕਿਉਂਕਿ ਇਹਦੇ ਵਿੱਚ ਪਾਣੀ ਦੇ ਨਾਲ ਨਾਲ ਵਿਟਾਮਿਨਸ ਮਿਨਰਲਸ ਹੁੰਦੇ ਆ, ਫਾਈਬਰ ਵੀ ਹੁੰਦੇ ਆ ਤੇ ਇਹ ਸਾਡੇ ਡਾਈਜੈਸਟਿਵ ਸਿਸਟਮ ਨੂੰ ਸਹੀ ਰੱਖਣ 'ਚ ਹੈਲਪ ਕਰਦਾ, ਸਰੀਰ ਨੂੰ ਠੰਡਾ ਕਰਨ ਦੇ ਵਿੱਚ ਹੈਲਪ ਕਰਦਾ। ਕਈ ਵਾਰੀ ਆਪਾਂ ਦੇਖਿਆ ਵੀ ਬਚਪਨ ਦੇ ਵਿੱਚ ਜਦੋਂ ਸਰੀਰ ਤੇ ਫੈਂਸੀਆਂ ਵਗੈਰਾ ਹੁੰਦੀਆਂ ਸੀਗੀਆਂ ਜਾਂ ਪਿੱਤ ਜਿਹੀਆਂ ਨਿਕਲ ਆਉਂਦੀ ਸੀ, ਤਾਂ ਵੀ ਖੀਰਾ ਮੂੰਹ ਤੇ ਰਗੜਿਆ ਜਾਂਦਾ ਸੀ, ਬੋਡੀ ਤੇ ਰਗੜਿਆ ਜਾਂਦਾ ਸੀਗਾ, ਕਿਉਂਕਿ ਇਹਦੇ ਵਿੱਚ ਠੰਡਕ ਪ੍ਰੋਵਾਈਡ ਕਰਨ ਵਾਲੇ ਤੱਤ ਹੁੰਦੇ ਆ। ਇਸ ਕਰਕੇ ਆਪਣੀ diet ਦੇ ਵਿੱਚ ਖੀਰਾ ਜ਼ਰੂਰ ਖਾਓ, ਘੱਟੋ ਘੱਟ ਇੱਕ ਪਲੇਟ ਲੰਚ ਦੇ ਵਿੱਚ ਜ਼ਰੂਰ ਖਾਇਆ ਕਰੋ, ਖਾਣਾ ਖਾਣ ਤੋਂ ਪਹਿਲਾਂ ਤੁਸੀਂ ਖਾ ਸਕਦੇ ਆ ਤੇ ਇਹ ਵੀ ਇੱਕ ਗਰਮੀਆਂ ਲਈ ਬਹੁਤ ਹੀ ਵਧੀਆ ਫੂਡ ਹੁੰਦਾ। ਤੇ ਦੋਸਤੋ, ਇਹ ਸੀ ਤਿੰਨ ਫੂਡ ਜਿਹੜੇ ਕਿ ਗਰਮੀ ਵਿੱਚ ਜ਼ਰੂਰ ਹੀ ਖਾਣੇ ਚਾਹੀਦੇ ਆ, ਜਿਹੜੇ ਪਾਣੀ ਦੀ ਕਮੀ ਨੂੰ ਪੂਰਾ ਕਰਦੇ ਆ, ਸਰੀਰ ਨੂੰ ਤੰਦਰੁਸਤ ਰੱਖਣ 'ਚ ਹੈਲਪ ਕਰਦੇ ਆ। ਤੇ ਆਸ ਕਰਦੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਿਹੜਾ ਪੇਜ ਹੈਗਾ ਫੇਸਬੁੱਕ ਤੇ ਉਹਨੂੰ ਜਾਂ ਫੋਲੋ ਕਰ ਦਿਓ। ਸਤਿ ਸ਼੍ਰੀ ਅਕਾਲ।